ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਸਾਡੇ ਸਮੂਹ ਪੰਜਾਬੀਆਂ ਦੇ ਲਈ ਇੱਕ ਬੜਾ ਵੱਡਾ ਚਿੰਤਾ ਦਾ ਵਿਸ਼ਾ ਉੱਭਰ ਕੇ ਆਇਆ, ਜਿਸ ਦੇ ਲਈ ਅੱਜ ਅਸੀਂ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਇਹ ਵਿਸ਼ਾ ਸਾਡੇ ਪੰਜਾਬ ਦੇ ਸਮਾਜਿਕ, ਰਾਜਨੀਤਿਕ ਹਰ ਪੱਖ ਨੂੰ ਪ੍ਰਭਾਵਿਤ ਕਰਦਾ ਹੈ। ਸਾਡਾ ਪੰਜਾਬ ਦੀਆਂ ਜੜ੍ਹਾਂ ਦੇ ਨਾਲ ਜੁੜਿਆ ਵਿਸ਼ਾ ਹੈ। ਇਹ ਵਿਸ਼ਾ ਸਾਡੇ ਪੰਜਾਬ ਦੀ ਪਹਿਚਾਣ ਦਾ ਵਿਸ਼ਾ ਹੈ। ਅੱਜ ਤੋਂ ਕਰੀਬਨ 100 ਸਾਲ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਐਕਟ ਪਾਸ ਹੁੰਦਾ ਹੈ, ਲਾਗੂ ਹੁੰਦਾ ਹੈ 1925 ਦੇ ਵਿੱਚ, ਜਿਸ ਦੇ ਅਧੀਨ SGPC ਦੀ ਸਥਾਪਨਾ ਹੁੰਦੀ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜੇ ਸਿੱਖ ਨੇ ਉਹ ਆਪਣੀਆਂ ਵੋਟ ਬਣਾਉਣਗੇ, ਆਪਣੇ ਨੁਮਾਇੰਦੇ ਚੁਣਨਗੇ, ਜਿਹੜੇ ਉਹਨਾਂ ਦੀ ਬਿਹਤਰੀ ਦੇ ਲਈ, ਉਸ ਪੰਥ ਦੀ ਭਲਾਈ ਦੇ ਲਈ ਕੰਮ ਕਰਨਗੇ। ਲੋਕਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਵੀ ਹੁੰਦੀ ਹੈ। ਸਾਰੇ ਸਹਿਜਧਾਰੀ ਸਿੱਖ, ਅੰਮ੍ਰਿਤਧਾਰੀ ਸਿੱਖ ਇਸ ਲਹਿਰ ਦੇ ਵਿੱਚ ਵੋਟਾਂ ਬਣਾਉਣ ਦੇ ਲਈ ਜੁੜਦੇ ਨੇ, ਆਪਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਚੋਣ ਕਰਦੇ ਨੇ ਤੇ ਉਹ ਅੱਗੇ ਇਸੇ ਆਸ਼ਾ ਦੇ ਨਾਲ ਵਧਦੇ ਨੇ ਕਿ ਇਹ ਸਾਡੇ ਪੰਥ ਦੀ ਭਲਾਈ ਦੇ ਲਈ, ਪੰਜਾਬ ਦੀ ਭਲਾਈ ਦੇ ਲਈ ਕੰਮ ਕਰਨਗੇ। ਗੱਲ ਕਰਦੇ ਵਰਤਮਾਨ ਦੀ। ਪਿਛਲੇ ਸਾਲ ਅਕਤੂਬਰ 2023 ਦੇ ਵਿੱਚ ਐਲਾਨ ਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਹੈ ਚੋਣਾਂ ਹੋਣੀਆਂ ਨੇ। ਇਸ ਦੇ ਲਈ ਜਿੰਨੇ ਵੀ ਸਿੱਖ ਨੇ, ਕੇਸਧਾਰੀ ਸਿੱਖ ਨੇ, ਉਹ ਆਪਣੀਆਂ ਵੋਟਾਂ ਬਣਵਾਉਣ। ਵੋਟਾਂ ਨੂੰ ਲੈ ਕੇ ਕੋਈ ਖਾਸ ਹੁੰਗਾਰਾ ਨਹੀਂ ਮਿਲਦਾ। ਸਮਾਂ ਅੱਗੇ ਵਧਾ ਦਿੱਤਾ ਜਾਂਦਾ, ਮਹੀਨੇ ਡੇਢ ਮਹੀਨੇ ਦਾ, ਫਿਰ ਹੌਲੀ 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 ਕਰਦਾ ਜੁਲਾਈ ਤੱਕ ਦਾ ਸਮਾਂ ਦਿੱਤਾ ਜਾਂਦਾ ਹੈ। ਜੁਲਾਈ ਤੱਕ ਜਿਹੜੇ ਅੰਕੜੇ ਨਿਕਲ ਕੇ ਆਉਂਦੇ ਨੇ ਉਹ ਸਾਨੂੰ ਇੱਕ ਬੜੀ ਵੱਡੀ ਚਿੰਤਾ 'ਚ ਪਾਉਂਦੇ ਨੇ, ਉਹ ਸਵਾਲ ਖੜੇ ਕਰ ਦਿੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ। 2011 ਦੇ ਵਿੱਚ ਜਦੋਂ ਅੰਤਿਮ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ, 52 ਲੱਖ ਦੇ ਕਰੀਬ ਵੋਟਾਂ ਬਣੀਆਂ ਸੀ, ਪਰ ਹੁਣ 13 ਸਾਲਾਂ ਦੇ ਵਿੱਚ ਉਹਦੀਆਂ 50% ਵੀ ਵੋਟਾਂ ਹਾਲੇ ਤੱਕ ਨਹੀਂ ਬਣੀਆਂ। ਹਾਰ ਕੇ 16 ਸਤੰਬਰ 2024 ਤੱਕ ਸਮਾਂ ਹੋਰ ਵਧਾ ਦਿੱਤਾ ਜਾਂਦਾ ਹੈ, ਯਾਨੀ ਕਿ ਲਗਭਗ 1 ਸਾਲ ਦਾ ਸਮਾਂ ਹੋ ਗਿਆ ਤੇ 50% ਤੋਂ ਜਿਹੜੀ ਘੱਟ ਜਿਹੜੀ ਵੋਟਾਂ ਹੈ ਉਹ ਬਣੀਆਂ ਨੇ 2011 ਦੇ ਮੁਕਾਬਲੇ।
ਇਹ ਵੋਟਾਂ ਘੱਟ ਕਿਉਂ ਬਣੀਆਂ? ਇਸ ਸੁਸਤੀ ਦੀ ਜਿਹੜੀ ਚਾਲ ਚੱਲ ਰਹੀ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਇਹ ਕਿਉਂ ਇਦਾਂ ਹੋ ਰਿਹਾ? ਸਵਾਲ ਖੜੇ ਕਰਦੇ ਨੇ ਕਿ ਕੀ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਇਹਨਾਂ ਤੋਂ ਉੱਠ ਚੁੱਕਾ ਹੈ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਭਾਵ ਨੂੰ ਲੈ ਕੇ, ਜਿਸ ਉਦੇਸ਼ ਨੂੰ ਲੈ ਕੇ ਬਣੀ ਸੀ, ਕਿ ਇਹ ਉਸ ਨੂੰ ਪੂਰਾ ਨਹੀਂ ਕਰ ਪਾਈ? ਜਾਂ ਜਿਹੜੇ 50% ਦੇ ਕਰੀਬ ਜਿਹੜੀ ਸਿੱਖ ਵੋਟਰ ਸੀ ਉਹ ਗਏ ਕਿੱਥੇ? ਕਿੱਥੇ ਗਏ? ਇੰਨੀ ਵੱਡੀ ਗਿਰਾਵਟ 50% ਦੀ। ਤੁਸੀਂ ਇਹ ਰਿਪੋਰਟ ਦੇਖੋ ਜਿਹੜੀ ਇੱਕ ਦੇਸ਼ ਦੇ ਪ੍ਰਸਿੱਧ ਨਿਊਜ਼ਪੇਪਰ ਦੇ ਵਿੱਚ ਆਈ ਸੀ। ਜੀ, ਇਹ ਨਿਊਜ਼ਪੇਪਰ ਦੀ ਜਿਹੜੀ ਕਟਿੰਗ ਹੈ, ਇਹਨੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਇਤਿਹਾਸ ਹੈ ਬਹੁਤ ਲੰਬਾ ਹੈ, ਕਰੀਬ 100 ਸਾਲ ਦਾ ਇਤਿਹਾਸ ਹੈ ਉਹਨਾਂ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਦੇ ਨਾਲ ਨਾਲ ਰਾਜਨੀਤਿਕ ਖੇਤਰ ਦੇ ਵਿੱਚ ਵੀ ਉਤਰੀ, ਜਿਸ 'ਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਾਪਨਾ ਹੋਈ। ਪਰ ਇਹ ਸਥਾਪਨਾ ਜਿਹੜੀ ਰਾਜਨੀਤੀ ਸੀ ਕਿਸ ਤਰ੍ਹਾਂ ਧਰਮ ਦੇ ਉੱਪਰ ਭਾਰੀ ਪੈ ਗਈ, ਉਹ ਸਾਨੂੰ ਸਭ ਨੂੰ ਵੇਖਿਆ। ਪੰਜਾਬ ਦੇ ਵਿੱਚ ਬੀਤੇ ਦਿਨੀ ਲਏ ਫੈਸਲੇ ਹੋਣ ਉਹਨਾਂ ਦੇ, ਰਾਜਨੀਤਿਕ ਖੇਤਰ ਦੇ ਪ੍ਰਭਾਵ ਦੇ ਹੇਠਾਂ ਲੈ ਕੇ ਉਹਨੇ ਕਿੰਨੇ ਗਲਤ ਫੈਸਲੇ ਲਏ, ਉਸਨੇ ਵੀ ਸਾਨੂੰ ਸਭ ਨੂੰ ਸੋਚਾਂ ਪਾਇਆ। ਫਿਰ ਅਸੀਂ ਵਾਰ-ਵਾਰ ਅੱਗੇ ਵੀ ਬੜੀ ਵਾਰੀ ਚਰਚਾ ਕੀਤੀ ਹੈ ਕਿ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦਾ ਜਿਹੜਾ ਕਿੱਡਾ ਵੱਡਾ ਜਾਲ ਹੈ ਉਹ ਫੈਲਿਆ ਪਿਆ ਹੈ। ਇਸ ਨੂੰ ਲੈ ਕੇ ਸਾਡੀ ਸ਼੍ਰੋਮਣੀ ਕਮੇਟੀ ਨੇ ਕੀ ਕੀਤਾ? ਇਹ ਸਵਾਲ ਇਸ ਲਈ ਵੀ ਬਣਦਾ ਹੈ ਕਿਉਂਕਿ ਸਾਰਾ ਪੰਥ, ਸਾਰਾ ਪੰਜਾਬ ਉਹਨਾਂ ਨੂੰ ਸਨਮਾਨ ਦੀ ਨਜ਼ਰਾਂ ਨਾਲ ਦੇਖਦਾ ਹੈ। ਉਹ ਸਾਡੇ ਪੰਜਾਬ ਦੀ ਇੱਕ ਸਿਰਮੌਰ ਸੰਸਥਾਵਾਂ ਦੇ ਵਿੱਚ ਇੱਕ ਹੈ। ਅੱਜ ਪੰਜਾਬ ਦੇ ਦੁਆਬਾ ਖੇਤਰ ਦੇ ਵਿੱਚ ਬੜੇ ਵੱਡੇ ਪੱਧਰ ਤੇ ਤਰੀਕੇ, ਬੜੇ ਧੜੱਲੇ ਦੇ ਨਾਲ ਜਿਹੜਾ ਹੈ ਧਰਮ ਪਰਿਵਰਤਿਤ ਹੋ ਚੁੱਕਾ ਹੈ ਲੋਕਾਂ ਦਾ। ਮਾਲਵਾ ਖੇਤਰ ਦੇ ਵਿੱਚ ਧਰਮ ਪਰਿਵਰਤਨ ਜਿਹੜਾ ਹੈ ਉਹ ਆਪਦੇ ਪੈਰ ਪਸਾਰ ਰਿਹਾ ਬੜੇ ਤੇਜ਼ੀ ਦੇ ਨਾਲ। ਸਰਹੱਦੀ ਖੇਤਰਾਂ ਦੇ ਵਿੱਚ ਇਹ ਆਲਰੇਡੀ ਫੈਲ ਚੁੱਕਾ ਹੈ। ਇੱਕ ਮਾਰ ਤਾਂ ਇਹ ਕਿ ਸਾਡੀ SGPC ਨੇ ਕੋਈ ਐਸੇ ਵਿਦਵਾਨ ਸਕਾਲਰਸ, ਕੋਈ ਐਸੇ ਵੱਡੇ ਕੋਈ ਇੰਸਟੀਚਿਊਟਸ ਕੀਤੇ ਜਿਹੜੇ ਇਸ ਚੀਜ਼ਾਂ ਨੂੰ ਲੈ ਕੇ ਰੋਕਣ? ਕੋਈ ਐਸੇ ਵੱਡੇ ਵਕੀਲ ਜਿਹੜੇ ਸਰਕਾਰੀ ਦਰਬਾਰੇ ਕਾਨੂੰਨੀ ਤੌਰ ਤੇ ਇਸ ਲੜਾਈ ਨੂੰ ਲੜਨ, ਧਰਮ ਪਰਿਵਰਤਨ ਦੇ ਵਿਰੁੱਧ ਕੋਈ ਐਸਾ ਕਾਨੂੰਨ ਜਾਂ ਕੋਈ ਐਸੀ ਪਹਿਲ ਲੈ ਕੇ ਆਈ ਜਾਵੇ? ਕੁਝ ਵੀ ਨਹੀਂ। ਇਹ ਤਾਂ ਸੀ ਇਕੱਲੀ ਇੱਕ ਧਰਮ ਪਰਿਵਰਤਨ ਦੀ ਹੈ। ਦੂਜੀ ਇੱਕ ਮੂਵਮੈਂਟ ਜਿਹੜੀ ਬੜੀ ਵੱਡੀ ਵਿਦੇਸ਼ਾਂ ਦੇ ਵਿੱਚ ਵੀ ਚੱਲਦੀ ਹੈ, ਜਿਹਦੇ ਬਹੁਤ ਸਾਰੀ ਵੀਡੀਓਜ਼ ਵੀ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਉਹ ਹੈ ਜੀ K2K, Kaur to, ਕਿ ਤੁਸੀਂ ਜਿਨ੍ਹਾਂ ਦੇ ਨਾਮ ਦੇ ਨਾਲ ਕੌਰ ਲੱਗਦਾ ਹੈ ਉਹਨਾਂ ਨੂੰ ਧਰਮ ਪਰਿਵਰਤਨ ਕਰਕੇ ਇੱਕ ਵਿਸ਼ੇਸ਼ ਮਜ਼ਹਬ ਦੀ ਬਣਾ ਦਿਓ। ਜਦੋਂ ਦੂਸਰੇ ਭਾਈਚਾਰੇ ਦੇ ਨਾਲ ਇਹ ਗੱਲਾਂ ਹੁੰਦੀਆਂ ਸੀ, ਅਸੀਂ ਕਹਿੰਦੇ ਸੀ ਕਿ ਨਹੀਂ, ਉਹ ਇੱਕ ਨਫ਼ਰਤ ਫੈਲਾਉਂਦੇ ਨੇ, ਝੂਠ ਬੋਲਦੇ ਨੇ। ਪਰ ਜਦੋਂ ਸਾਡੇ ਨਾਲ ਅੱਜਕੱਲ੍ਹ ਖੁਦ ਘਟਨਾਵਾਂ ਹੁੰਦੀਆਂ ਨੇ, ਇਸ ਦੇ ਉੱਪਰ ਵੀ ਅਸੀਂ ਕੁਝ ਨਹੀਂ ਬੋਲਦੇ, SGPC ਕੁਝ ਨਹੀਂ ਬੋਲਦੇ। ਸੋਚਣ ਦਾ ਵਿਸ਼ਾ ਹੈ। ਸਾਡੇ ਪਿੰਡਾਂ ਦੇ ਵਿੱਚ, ਛੋਟੇ ਸ਼ਹਿਰਾਂ ਦੇ ਵਿੱਚ ਕਿੰਨੇ ਹੀ ਐਸੇ ਗ੍ਰੰਥੀ ਸਿੰਘ ਨੇ ਜਿਨ੍ਹਾਂ ਕੋਲੇ ਖਾਣ ਨੂੰ ਇੱਕ ਟਾਈਮ ਦਾ ਭੋਜਨ ਤੱਕ ਨਹੀਂ ਹੈ। ਇੱਕ ਅਸੀਂ ਕਹਾਵਤ ਅਕਸਰ ਪੰਜਾਬ 'ਚ ਬੋਲਦੇ ਹਾਂ, ਪੱਲੇ ਨਹੀਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਜਿਹਦੇ ਪੱਲੇ ਰੋਟੀ ਨਹੀਂ, ਉਹਦੇ ਲਈ ਤਾਂ ਬਾਕੀ ਸਾਰੀ ਧਰਮ ਕਰਮ ਦੀਆਂ ਗੱਲਾਂ ਵਿਅਰਥ ਨੇ। ਜਿਹੜੇ ਸਾਡਾ ਧਰਮ ਪਰਿਵਰਤਨ ਕਰਵਾਉਂਦੇ ਨੇ, ਉਹੀ ਇੱਕ ਚਾਵਲ ਦੀ ਬੋਰੀ ਦੇ ਪਿੱਛੇ ਧਰਮ ਪਰਿਵਰਤਨ ਕਰਵਾ ਦਿੰਦੇ ਨੇ। ਕੇਵਲ ਧਰਮ ਪਰਿਵਰਤਨ ਨਹੀਂ, ਇਹ ਪੰਜਾਬ ਦਾ ਪਰਿਵਰਤਨ ਹੈ। ਕੇਵਲ ਇੱਕ ਵਿਅਕਤੀ ਦਾ ਧਰਮ ਪਰਿਵਰਤਨ ਨਹੀਂ ਹੁੰਦਾ, ਇੱਕ ਪੰਥ ਦਾ, ਇੱਕ ਸਮਾਜ ਦਾ, ਇੱਕ ਸਭਿਅਤਾ ਦਾ, ਇੱਕ ਕਲਚਰ ਦਾ ਪਰਿਵਰਤਨ ਹੁੰਦਾ ਹੈ। ਜਿੱਥੇ ਪੰਜਾਬ ਦੇ ਪਿੰਡਾਂ ਦੀ ਸ਼ਾਨ ਸਾਡੇ ਗੁਰਦੁਆਰਾ ਸਾਹਿਬ, ਮੰਦਰ ਹੁੰਦੇ ਸੀ, ਅੱਜ ਉੱਥੇ ਧੜੱਲੇ ਨਾਲ ਇੱਕ ਵਿਸ਼ੇਸ਼ ਕਿਸਮ ਦੀਆਂ ਚਰਚਾਂ ਬਣ ਰਹੀਆਂ ਨੇ। ਸਾਡੀ ਪੰਜਾਬ ਦੀ ਪਹਿਚਾਣ ਉਹ ਆ। ਕਵਿਤਾਵਾਂ ਵਿਦਵਾਨਾਂ ਦੇ ਵੱਲੋਂ ਜਿਹੜੇ ਕੁਝ ਜ਼ੋਰ ਲਾਉਂਦੇ ਨੇ ਕਿ ਜੂੜਾ ਤੇ ਊੜਾ ਨਹੀਂ ਬਚਾਇਆ ਤਾਂ ਪੰਜਾਬੀ ਕਿੰਜ ਕਹਾਵਾਂਗੇ। ਕਿੱਥੇ ਨੇ ਅੱਜ ਦੋਨੇ ਚੀਜ਼ਾਂ? ਦੋਨੇ ਚੀਜ਼ਾਂ ਹੀ ਗਾਇਬ ਹੋ ਰਹੀਆਂ ਨੇ। ਗ੍ਰੰਥੀ ਸਿੰਘਾਂ ਦੀ ਕੋਈ ਬਾਂਹ ਨਹੀਂ ਫੜ ਰਿਹਾ, ਰੋਟੀ ਦੇ ਮੁਹਤਾਜ ਨੇ, ਉਹਨਾਂ ਦੇ ਬੱਚੇ ਰੁਲ ਰਹੇ ਨੇ। ਕੀ ਅਜਿਹਾ ਵਿਅਕਤੀ ਸਾਡੇ ਪੰਥ ਵੱਲ, ਸਾਡੇ ਧਰਮ ਵੱਲ ਮੁੜੇਗਾ? ਕੀ ਉਹ ਇਹਨਾਂ ਚੀਜ਼ਾਂ ਨੂੰ ਫੋਲੋ ਕਰੇਗਾ? ਕੁਦਰਤੀ ਗੱਲ ਹੈ ਕਿ ਉਹ ਆਪਦੇ ਪੰਥ ਨੂੰ, ਆਪਦੇ ਧਰਮ ਨੂੰ ਛੱਡ ਕੇ ਦੂਜੇ ਦੇ ਮਜ਼ਹਬ, ਦੂਜੇ ਦੀ ਰਿਲੀਜਨ ਵੱਲ ਜਾਏਗਾ।
ਪੰਜਾਬ ਦੇ ਵਿੱਚ ਕੀ ਐਸੇ ਸਿੱਖਿਅਕ ਅਦਾਰੇ, ਵਿਦਿਅਕ ਅਦਾਰੇ ਸਾਡੀ SGPC ਨੇ ਬਣਾਏ ਜਿੱਥੇ ਉਹਨਾਂ ਨੂੰ ਦੇਸ਼, ਕੌਮ, ਮਜ਼ਹਬ ਦੀ ਸਿੱਖਿਆ ਦਿੱਤੀ ਜਾਵੇ, ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ? ਜਵਾਬ ਤੁਹਾਨੂੰ ਸਭ ਨੂੰ ਪਤਾ ਹੈ। ਸਾਡੇ ਪੰਜਾਬ ਦਾ ਇਤਿਹਾਸ, ਸਾਡੇ ਪੰਜਾਬ ਦੀਆਂ ਇਤਿਹਾਸਿਕ ਧਰਮ ਸਥਲ ਜਿਨ੍ਹਾਂ ਨੂੰ ਸਾਂਭਣਾ ਸਾਡੀ SGPC ਜ਼ਿੰਮੇਵਾਰੀ ਸੀ, ਜਿਹਦਾ ਸਾਥ ਦੇਣ ਦੇ ਲਈ ਸਮੂਹ ਪੰਜਾਬੀਅਤ, ਚਾਹੇ ਕਿਸੇ ਵੀ ਜਾਤੀ, ਕੌਮ, ਮਜ਼ਹਬ ਦੀ ਆ, ਧਰਮ ਦੀ ਆ, ਉਹ ਅੱਜ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ, ਹਰਿਮੰਦਰ ਸਾਹਿਬ ਜਾ ਕੇ ਨਤਮਸਤਕ ਹੁੰਦੀ ਆ, ਪੈਸਾ ਦੇਣ ਨੂੰ ਵੀ ਤਿਆਰ ਨੇ ਲੋਕੀ। ਕੀ SGPC ਅੱਗੇ ਲੱਗ ਕੇ ਇਹਨਾਂ ਨੇ ਕੋਈ ਉਪਰਾਲਾ ਕੀਤਾ? ਇਹਦਾ ਕਾਰਨ ਕੀ ਹੈ? SGPC ਕਿਉਂ ਚੁੱਪ ਹੈ? ਅੱਜ ਇਹਦਾ ਹਾਲ ਇਹ ਹੋ ਗਿਆ ਕਿ ਅੱਜ SGPC ਦੀਆਂ ਵੋਟਾਂ ਬਣਾਉਣ ਵਾਸਤੇ ਲਗਭਗ 1 ਸਾਲ ਹੋ ਗਿਆ, ਇਹਨਾਂ ਨੂੰ ਵੋਟਰ ਨਹੀਂ ਲੱਭਦੇ ਪਏ। ਕਿੱਥੇ ਗਏ? ਲੁਧਿਆਣਾ ਦੀ ਇੱਕ ਸੰਸਥਾ, ਅਸੀਂ ਜਿਹੜੇ ਸਹਿਜਧਾਰੀ ਸਿੱਖ ਸੀ, ਜਿਹੜੇ ਕੇਸ ਦਾੜ੍ਹੀ ਦੀ ਸੇਵਾ ਸੰਭਾਲ ਨਹੀਂ ਕਰ ਸਕਦੇ, ਉਹਨਾਂ ਨੇ ਨਹੀਂ ਰੱਖੇ। ਸਹਿਜਧਾਰੀ ਸਿੱਖਾਂ ਨੂੰ ਅਸੀਂ ਕੱਢ ਦਿੱਤਾ ਕਿ ਤੁਹਾਨੂੰ ਕੋਈ ਅਧਿਕਾਰ ਨਹੀਂ ਹੈ। ਮੰਨ ਲਓ ਇੱਕ ਵਿਅਕਤੀ ਸਿੱਖ ਪੰਥ ਦੇ ਵਿੱਚ ਪੈਦਾ ਹੋਇਆ, ਉਹ ਆਪਦੀ ਕਿਸੇ ਵੀ ਕਾਰਨਾਂ ਕਰਕੇ ਦਾੜ੍ਹੀ ਦੀ, ਕੇਸਾਂ ਦੀ ਸੇਵਾ ਸੰਭਾਲ ਨਹੀਂ ਕਰ ਸਕਦਾ, ਇਸ ਕਰਕੇ ਉਹਨੇ ਨਹੀਂ ਰੱਖੇ, ਤਾਂ ਕੀ ਅਸੀਂ ਉਹਨੂੰ ਪੰਥ ਚੋਂ ਛੇਕ ਦਾਂਗੇ? ਕੀ ਉਹ ਸਿੱਖ ਕਹਾਉਣ ਦੇ ਲਾਇਕ ਨਹੀਂ ਹੈ? ਇਹ ਵੀ ਇੱਕ ਬੜਾ ਵੱਡਾ ਮੁੱਦਾ ਹੈ। ਕੁਝ ਸੰਸਥਾਵਾਂ ਅੱਜ ਇਸੇ ਮੁੱਦੇ ਨੂੰ ਲੈ ਕੇ ਲੜ ਰਹੀਆਂ ਨੇ ਕਿ ਸਾਨੂੰ ਵੀ ਅਧਿਕਾਰ ਦਿਓ। ਇਹਦਾ ਮਤਲਬ ਇਹ ਕੋਈ ਕਿ ਅਸੀਂ ਸਿੱਖ ਨਹੀਂ, ਅਸੀਂ ਗੁਰੂ ਦੇ ਸਿੱਖ ਨਹੀਂ ਹੈ, ਅਸੀਂ ਕੀ ਗੁਰਦੁਆਰੇ ਜਾਂਦੇ ਨਹੀਂ, ਸਾਨੂੰ ਕੀ ਪੰਥ ਨਾਲ ਹਮਦਰਦੀ ਨਹੀਂ? ਅੱਜ ਹਾਲਾਤ ਕੀ ਬਣ ਗਏ ਨੇ? ਉਹ ਅਕਾਲੀ ਦਲ ਜਿਹੜੀ ਗੁਰੂਆਂ ਦੀ ਅਕਾਲੀ ਦਲ, ਜਿਹੜੀ ਪੰਥ ਦੀ ਅਕਾਲੀ ਦਲ, ਜਿਹੜੀ ਪੂਰੀ ਪੰਜਾਬੀਅਤ ਦੀ ਅਕਾਲੀ ਦਲ ਸੀ, ਅੱਜ ਉਹਦਾ ਕੀ ਹਾਲ ਹੋ ਗਿਆ? ਕੀ ਹਾਲ ਹੋਇਆ ਅੱਜ? ਬੀਤੇ ਵਿਧਾਨ ਸਭਾ, ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਜਿਹੜੀਆਂ ਬਾਈਪਾਸ ਇਲੈਕਸ਼ਨਸ ਹੋਏ ਨੇ, ਅਸੀਂ ਸਭ ਨੇ ਦੇਖਿਆ ਉਹਨਾਂ ਵਿੱਚ ਹਾਲ ਕੀ ਹੋਇਆ। ਇਹ ਸਾਨੂੰ ਜਾਣਨ ਦੀ ਲੋੜ ਹੈ, ਸਾਨੂੰ ਆਪਦੀ ਪੀੜ੍ਹੀ ਥੱਲੇ ਸੋਟਾ ਫੇਰਨ ਦੀ ਲੋੜ ਹੈ। ਖਡੂਰ ਸਾਹਿਬ, ਫਰੀਦਕੋਟ ਹਲਕੇ ਤੋਂ ਜਿਹੜੇ ਦੋ ਉਮੀਦਵਾਰ ਜਿੱਤੇ ਨੇ, ਉਹਨਾਂ ਨੇ ਇਸ ਮਾਹੌਲ ਦੇ ਵਿੱਚ ਆਪਦੀ ਜੜ੍ਹਾਂ ਜਮਾਉਣ ਦੇ ਲਈ ਬੜਾ ਵੱਡਾ ਭਵਿੱਖ ਦੇਖਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਉਸ ਵਿਅਕਤੀਆਂ ਨੂੰ, ਉਹਨਾਂ ਨੌਜਵਾਨਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਵੋਟਾਂ ਬਣਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਕਿ ਤੁਸੀਂ ਆਓ, ਚੁਣੋ, ਅਸੀਂ ਸ਼੍ਰੋਮਣੀ ਕਮੇਟੀ ਦੇ ਉੱਪਰ ਕਾਬਿਜ਼ ਹੋਈਏ, ਅਸੀਂ ਅੱਗੇ ਲੱਗੀਏ। ਜੇ ਕੁਝ ਅਜਿਹੇ ਵਿਅਕਤੀ ਅੱਗੇ ਲੱਗਦੇ ਨੇ ਤਾਂ ਫਿਰ ਪੰਜਾਬ ਦਾ ਮਾਹੌਲ ਕੀ ਹੋਏਗਾ? ਉਹ ਸਾਡੇ ਸਭ ਦੇ ਲਈ ਇੱਕ ਸੋਚਣ ਦਾ ਵਿਸ਼ਾ ਹੈ। ਸੋ ਵੇਲਾ ਇਹਨਾਂ ਸਭ ਨੂੰ ਸੋਚਣ ਦਾ। ਇਹ ਤਾਂ ਲਗਭਗ ਤੈਅ ਹੋ ਹੀ ਗਿਆ ਕਿ ਹੁਣ 2024 ਵੀ ਜਾਣ ਵਾਲਾ ਹੈ ਤੇ ਕਿਤੇ ਨਾ ਕਿਤੇ ਇਹ ਨਹੀਂ ਦਿਖਦਾ ਕਿ ਵੋਟਾਂ 2024 ਦੇ ਵਿੱਚ ਵੀ ਹੋਣਗੀਆਂ। 13 ਸਾਲਾਂ ਤੋਂ ਇਲੈਕਸ਼ਨ ਲਮਕਦੇ ਆ ਰਹੇ ਨੇ। ਇਹ ਸਾਡੇ ਸਮੂਹ ਪੰਜਾਬੀਆਂ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ। ਉਹ 50% ਵੋਟਰ ਗਏ ਕਿੱਥੇ? ਕਿੱਥੇ ਗਾਇਬ ਹੋ ਗਏ? ਉਹ 50% ਵੋਟਰ ਇਸ ਦੁਨੀਆ ਤੋਂ ਤਾਂ ਨਹੀਂ ਗਏ ਹੋਣਗੇ। ਅਸੀਂ ਮੰਨ ਲਓ 10%, 20% ਵੀ ਅਸੀਂ ਮੰਨ ਲਈਏ ਕਿ ਵੋਟਰ ਜਿਹੜੇ ਬਜ਼ੁਰਗ ਸੀ ਉਸ ਦੁਨੀਆ ਤੇ ਨਹੀਂ ਨੇ, ਬਾਕੀ 30% ਉਹਨਾਂ ਨੂੰ ਗਵਾਉਣ ਦਾ ਜ਼ਿੰਮੇਦਾਰ ਕੌਣ ਹੈ? ਉਹਨਾਂ ਦੇ ਵਿੱਚ ਭਰੀ ਨਿਰਾਸ਼ਤਾ ਦਾ ਜ਼ਿੰਮੇਦਾਰ ਕੌਣ ਹੈ? ਸਾਨੂੰ ਪੀੜ੍ਹੀ ਹੇਠ ਸੋਚਣਾ ਪਵੇਗਾ। ਉਹ ਸ਼੍ਰੋਮਣੀ ਕਮੇਟੀ ਜਿਹੜੀ ਆਪਦੇ ਚੰਗੇ ਕਾਰਨਾਂ ਦੇ ਕਰਕੇ ਵੀ ਜਾਣੀ ਜਾਂਦੀ ਸੀ, ਅੱਜ ਕੀ ਹੋ ਗਿਆ? ਸੋ ਵੇਲਾ ਚਿੰਤਾ ਦਾ, ਚਿੰਤਨ ਦਾ, ਪੰਜਾਬ ਪੰਜਾਬੀਅਤ ਨੂੰ ਬਚਾਉਣ ਦਾ। ਉਮੀਦ ਕਰਦੇ ਹਾਂ ਕਿ ਸਾਡੀ ਸ਼੍ਰੋਮਣੀ ਕਮੇਟੀ ਇਸ ਵੇਲੇ ਨੂੰ ਸੰਭਾਲੇਗੀ। ਜਿਹੜੀ ਇਹ 50% ਦੀ ਗਿਰਾਵਟ ਆਈ ਹੈ ਨਾ, ਇਹਦੇ ਕਾਰਨ ਲੱਭਣ ਦੀ ਕੋਸ਼ਿਸ਼ ਕਰੇਗੀ, ਕਿਉਂਕਿ ਹਾਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਨਹੀਂ ਤਾਂ ਪੰਜਾਬ ਕਦੋਂ K2K ਦਾ ਸ਼ਿਕਾਰ ਹੋ ਜਾਏਗਾ, ਕਦੋਂ ਪੰਜਾਬ ਦੇ ਵਿੱਚ ਗੁਰਦੁਆਰੇ ਮੰਦਰ ਖਤਮ ਹੋ ਕੇ ਇੱਥੇ ਕੇਵਲ ਚਰਚਾਂ ਦਿਖਣਗੀਆਂ। ਪੰਜਾਬ ਦੇ ਵਿੱਚ ਅਸੀਂ ਨਹੀਂ ਦਿਖਾਂਗੇ, ਅਸੀਂ ਦਿਖਾਂਗੇ ਲੇਕਿਨ ਇੱਕ ਪਰਿਵਰਤਨ ਰੂਪ ਦੇ ਵਿੱਚ। ਸੋ ਵੇਲਾ ਪੰਜਾਬ ਨੂੰ ਬਚਾਉਣ ਦਾ, ਪੰਜਾਬੀਅਤ ਨੂੰ ਬਚਾਉਣ ਦਾ। ਇਹ ਮਸਲਾ ਕੇਵਲ SGPC ਦਾ ਨਹੀਂ ਹੈ, ਸਾਡੀ ਪੰਜਾਬੀਅਤ ਦਾ ਹੈ। ਉਮੀਦ ਕਰਦੇ ਹਾਂ ਕਿ ਇਸ ਤੇ ਸਾਡੇ ਨੇਤਾ, ਸਾਡੇ ਪੰਥ ਦੇ, ਸਾਡੇ ਪੰਜਾਬ ਦੇ ਚਿੰਤਕ ਜਾਗਣਗੇ ਤੇ ਕੰਮ ਕਰਨਗੇ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।